ਕਬੀਰ ਨਾਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਨਾਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਸੁਪਨੇ ਹੂੰ ਬੜਾਏ ਕੇ, ਜੇ ਮੁਖ ਨਿਕਸੇ ਰਾਮ। ਤਾਂ ਕੇ ਪਗ ਕੀ ਪਹਾਣੀ, ਪਾਨਹੀ ਮੇਰੇ ਤਨ ਕੋ ਚਾਮ। ਕਬੀਰ ਮਾਟੀ ਕੇ ਹਮ ਪੁੱਤਰੇ, ਮਾਸ ਰਖਿਓ ਨਾਉ, ਮਾਸਕ ਰਖਿਓ ਨਾਉ। ਚਾਰ ਦਿਵਸ ਕੇ ਪੋਤਰੇ ਪਾਹੁਨੇ, ਬੜ ਬੜ ਤਰੂਡੇ ਠਾਉ। ਕਬੀਰ ਮਹਿੰਦੀ ਕਰ ਘਾਲਿਆ, ਆਪ ਪਸਾਏ ਪਸਾਏ। ਤੈਸੈ ਬਾਤ ਨ ਪੁੱਛੀਏ, ਕਬੂ ਨਨ ਲਾਈ ਪਾਏ। ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਖਿਓ ਨਾਉ। ਚਾਰ ਦਿਵਸ ਕੇ ਪਾਹੁਨੇ, ਬੜ ਬੜ ਊਧੇ ਠਾਉ। ਕਬੀਰ ਮਹਿੰਦੀ ਕਰ ਘਾਲਿਆ, ਆਪ ਪਸਾਏ ਪਸਾਏ। ਤਹ ਸੈ ਬਾਤ ਨ ਪੁੱਛੀਏ, ਕਬੂ ਨਹੀਂ ਲਾਏ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤ ਕੇ ਸਭ ਬੰਦੇ, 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 ਕੁਦਰਤ ਕੇ ਸਭ ਬੰਦੇ। ਆਵਲ ਅੱਲਾ ਨੂਰ ਉਪਾਇਆ, ਆਵਲ ਅੱਲਾ ਨੂਰ ਉਪਾਇਆ।
ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਲੋਗਾ ਭਰਮ ਨ ਭੂਲੋ ਭਾਈ, ਲੋਗਾ ਭਰਮ ਨ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਿਓ ਸਭ ਠਾਈ ਰਹਾਉ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਮਾਟੀ ਏਕ ਅਨੇਕ ਭਾਂਤ ਕਰ, ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਣ ਹਾਰੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਮਾਟੀ ਏਕ ਅਨੇਕ ਭਾਂਤ ਕਰ, ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਣ ਹਾਰੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਕੋਚ ਕੁਮਾਰੇ, ਕੁਦਰਤ ਕੇ ਸਭ ਬੰਦੇ। ਇਹ ਮਿੱਟੀ ਦੇ ਭਾਂਡੇ ਨੂੰ ਜਿੰਨਾ ਮਰਜੀ ਸਾਂਭ ਸਾਂਭ ਕੇ ਰੱਖੀਏ, ਇੱਕ ਦਿਨ ਇਹਨੇ ਠੀਕਰੀ ਠੀਕਰੀ ਹੋ ਜਾਣਾ ਹੈ। ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਕੋਚ ਕੁਮਾਰੇ, ਨਾ ਕੁਛ ਕੋਚ ਕੁਮਾਰੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ।
ਸਭ ਮੈਂ ਸੱਚਾ ਇੱਕੋ ਸੋਈ, ਸਭ ਮੈਂ ਸੱਚਾ ਇੱਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ, ਤਿਸ ਕਾ ਕੀਆ ਸਭ ਕੁਛ ਹੋਈ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਸਾਰਿਆਂ ਇਨਸਾਨਾਂ ਦਾ ਸੱਚਾ ਇੱਕੋ ਜਿਹਾ ਹੀ ਆ, ਇੱਕੋ ਜਿਹਾ ਹੀ ਆ। ਆਪਾਂ ਇੱਥੇ ਵਿਕਤਰਾ ਪਾਈ ਜਾਂਦੇ ਆ, ਪਰ ਉਹਦਾ ਸੱਚਾ ਇੱਕੋ ਹੀ ਆ। ਸਭ ਮੈਂ ਸੱਚਾ ਇੱਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ, ਤਿਸ ਕਾ ਕੀਆ ਸਭ ਕੁਛ ਹੋਈ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਆਵਲ ਅੱਲਾ ਨੂਰ ਉਪਾਇਆ, ਆਵਲ ਅੱਲਾ ਨੂਰ ਉਪਾਇਆ, ਆਵਲ ਅੱਲਾ ਨੂਰ ਉਪਾਇਆ, ਆਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਹੁਕਮ ਪਛਾਣੇ ਤਾਂ ਇੱਕੋ ਹੀ ਜਾਣੇ, ਹੁਕਮ ਪਛਾਣੇ ਤਾਂ ਇੱਕੋ ਹੀ ਜਾਣੇ, ਬੰਦਾ ਕਹੀਏ ਸੋਈ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਆਲੋ ਅਲਖ ਨ ਜਾਈ ਓ ਲਖਿਆ, ਆਲੋ ਅਲਖ ਨ ਜਾਈ ਓ ਲਖਿਆ, ਗੁਰ ਗੁਰ ਦੀਨਾ ਮੀਠਾ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਕਹੇ ਕਬੀਰ ਮੇਰੀ ਸ਼ੰਕਾ ਨਾਸੀ, ਕਹੇ ਕਬੀਰ ਮੇਰੀ ਸ਼ੰਕਾ ਨਾਸੀ, ਸਰਬ ਨਿਰੰਜਣ ਡੀਠਾ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਆਵਲ ਅੱਲਾ ਨੂਰ ਉਪਾਇਆ, ਆਵਲ ਅੱਲਾ ਨੂਰ ਉਪਾਇਆ, ਆਵਲ ਅੱਲਾ ਨੂਰ ਉਪਾਇਆ, ਆਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਤੇ ਸਭ ਬੰਦੇ।
ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੋਇਆ ਹੈ, ਜਿਹਦੇ ਵਿੱਚ ਜਾਤ ਅਭਿਮਾਨੀਆਂ ਦੇ ਭਗਤ ਕਬੀਰ ਜੀ ਵੱਲੋਂ ਮਹਾਤਮਾ ਨੂੰ ਸੱਦਾ ਭੇਜਣ ਦੇ ਭੇਜਣ ਦੀ ਸਾਖੀ ਹੈ। ਕੁਦਰਤ ਕੇ ਸਭ ਬੰਦੇ ਆਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਭਗਤ ਕਬੀਰ ਜੀ ਹਰ ਇੱਕ ਜਗਿਆਸੂ ਨੂੰ ਸਾਂਝਾ ਉਪਦੇਸ਼ ਕਰਦੇ ਸਨ। ਸੰਸਕਾਰ ਇੱਕ ਵਾਹਿਗੁਰੂ ਜੀ ਦੀ ਰਚਨਾ ਹੈ। ਸਾਂਝੀਵਾਲਤਾ ਨੂੰ ਉਪਦੇਸ਼ ਆਮ ਲੋਕਾਂ ਨੂੰ ਆਨੰਦ, ਖੇੜਾ, ਆਤਮ ਸਾਖ ਅਤੇ ਮੈਤਰੀ ਭਾਵ ਆਦਿ ਸ਼ੁਭ ਸੰਖਿਆਵਾਂ ਦਾ ਉਸਾਲ ਮਾਨਸ ਲਈ ਸੁਭਾਗੇ ਸਮੇਂ ਦੀ ਦੇਵੀ ਦਾਤ ਬਖਸ਼ ਲੱਗਾ। ਲੋਕ ਲੋਕ ਪੁੱਤਰ, ਧੀਆਂ, ਇਸਤਰੀਆਂ, ਮਾਵਾਂ ਦਾ ਮੋਹ ਤਿਆਗ ਕੇ ਸਾਧ ਸੰਗ ਅਤੇ ਤੇ ਸਿਮਰਨ ਭਗਤੀ ਕਰਨ ਲੱਗ ਪਏ। ਕਦੀ ਕਈ ਜਾਤ ਅਭਿਮਾਨੀਆਂ ਨੇ ਭਗਤ ਕਬੀਰ ਜੀ ਨਾਲ ਆ ਕੇ ਰਚਨਾ ਕੀਤੀ, ਤੂੰ ਸੂਦਰ ਹੋ ਕੇ ਲੋਕਾਂ ਨੂੰ ਗਿਆਨ ਕਰਨ ਲੱਗ ਪਿਆ ਏਂ, ਪੁਰਾਤਨ ਜਾਤ ਵੰਡ ਨੂੰ ਖੰਡਨ ਕਰ ਰਿਹਾ ਏਂ। ਅਸੀਂ ਬ੍ਰਾਹਮਣ ਵੇਦ ਸ਼ਾਸਤਰਾਂ ਦੇ ਵਿਗਿਆਨਕ ਹਾਂ, ਸਾਨੂੰ ਹੀ ਭਗਤੀ ਕਰਨ ਕਰਾਉਣ ਦਾ ਅਧਿਕਾਰ ਹੈ, ਤੈਨੂੰ ਕੋਈ ਅਧਿਕਾਰ ਨਹੀਂ। ਤੂੰ ਸੂਦਰ ਹੈ, ਤੂੰ ਜਲਾਇਆ ਹੈ, ਤੂੰ ਆਪਣਾ ਕੰਮ 'ਚ ਧਿਆਨ ਰੱਖਿਆ ਕਰ। ਤੂੰ ਰਾਮ ਨਾਮ ਕੋ ਕੀ ਲੈਣਾ, ਇਹ ਕੰਮ ਸਾਡਾ ਉੱਚੀਆਂ ਜਾਤਾਂ ਵਾਲਿਆਂ ਦਾ, ਤੂੰ ਇਹਦੇ ਵਿੱਚੋਂ ਕੀ ਲੈਣਾ। ਇਹ ਗੱਲ ਚੰਗੀ ਤਰ੍ਹਾਂ ਤੂੰ ਇਹ ਕੰਮ ਛੱਡ ਦੇ। ਅਜਿਹੀਆਂ ਬਹੁਤ ਸਾਰੀਆਂ ਵਿਚਾਰਾਂ ਕੀਤੀਆਂ। ਭਗਤ ਕਬੀਰ ਜੀ ਨੇ ਉਹਨਾਂ ਦਾ ਭਰਮ ਦੂਰ ਕਰਨ ਲਈ ਆਖਿਆ ਕਿ ਬ੍ਰਾਹਮਣ ਉਹ ਜਿਹੜਾ ਬ੍ਰਾਹਮਣ ਪਰਮਾਤਮਾ ਦੀ ਪ੍ਰੇਮ ਪ੍ਰੇਮਾ ਭਗਤੀ ਕਰਕੇ ਉਸ ਨਾਲ ਮਿਲ ਜਾਂਦਾ ਹੈ, ਸਾਰੇ ਜਗਤ ਨੂੰ ਵਾਹਿਗੁਰੂ ਜੀ ਦੀ ਰਚਨਾ ਸਮਝ ਕੇ ਪਿਆਰ ਕਰਦਾ ਹੈ। ਤੁਸੀਂ ਤੇ ਪਖੰਡਾਂ ਦੇ ਰਾਹ ਤੇ ਚੱਲ ਪਿਓ। ਤੁਸੀਂ ਜਾਤ ਰੂਪੀ ਅਭਿਮਾਨ ਦੀ ਕਾਲਖ ਆਪਣੇ ਹਿਰਦਿਆਂ ਉੱਪਰ ਮਲ ਕੇ ਅਗਿਆਨਤਾ ਦੀ ਚਾਦਰ ਹੇਠਾਂ ਭੋਲੇ ਭਾਲੇ ਗ੍ਰਹਿਸਤੀਆਂ ਨੂੰ ਲੁੱਟ ਰਹੇ ਹੋ।
ਮਾਨੁਖਤਾ ਮਾਨੁਖਤਾ ਨੂੰ ਘਿਰਨਾ ਕਰਨ ਵਾਲਾ ਬ੍ਰਾਹਮਣ ਨਹੀਂ ਹੋ ਸਕਦਾ। ਜਾਤ ਦਾ ਤੂੰ ਜ਼ਰੂਰ ਬ੍ਰਾਹਮਣ ਹੈ, ਪਰ ਤੂੰ ਉਤਰਾ ਬ੍ਰਾਹਮਣ ਨਹੀਂ ਹੋ ਸਕਦਾ। ਬ੍ਰਾਹਮਣ ਤੇ ਬੜਾ ਉੱਚਾ ਸੁੱਚਾ ਹੁੰਦਾ ਏ, ਤੂੰ ਆਪਣੇ ਆਪ ਨੂੰ ਬ੍ਰਾਹਮਣ ਕਹਿੰਦਾ ਏ। ਰੱਬੀ ਪ੍ਰੀਤ ਦੇ ਗਿਆਨ ਦੇ ਚੰਗੇ ਪੰਡਤਾਂ ਤੇ ਤਾਂ ਬਹੁਤ ਚੰਗਾ ਪ੍ਰਭਾਵ ਪਾਇਆ। ਉਹ ਉਹਨਾਂ ਭਗਤ ਕਬੀਰ ਜੀ ਅੱਗੇ ਸਿਰ ਝੁਕਾ ਦਿੱਤੇ। ਕਈਆਂ ਨੇ ਝੁਕਾਤੇ ਤੇ ਕਈਆਂ ਨੇ ਨਹੀਂ ਝੁਕਾਏ। ਪਰ ਈਰਖਾਲੂ, ਈਰਖਾਲੂ ਦਾ ਮਤਲਬ ਵੀ ਈਰਖਾ ਕਰਦੇ ਸੀ, ਈਰਖਾਲੂ ਭਗਤ ਕਬੀਰ ਜੀ ਦੀ ਵੱਧਦੀ ਪ੍ਰਭਾਤਾ ਨੂੰ ਸਹਾਰ ਨਾ ਸਕੇ। ਉਹਨਾਂ ਭਗਤ ਕਬੀਰ ਜੀ ਦੀ ਨਿੰਦਿਆ ਬੇਅਦਬੀ ਬੇਅਦਬੀ ਕਰਾਉਣ ਲਈ ਇੱਕ ਨਵੀਂ ਵਿਉਂਤ ਘੜੀ। ਇਹਨਾਂ ਸਾਰਿਆਂ ਨੇ ਸਲਾਹ ਕੀਤੀ। ਭਗਤ ਕਬੀਰ ਜੀ ਭਗਤ ਜੀ ਵੱਲੋਂ ਸਭ ਸਾਧੂ ਮਹਾਤਮਾ ਦੇ ਡੇਰਿਆਂ ਨੂੰ ਚਿੱਠੀਆਂ, ਰੁੱਕੇ, ਅੱਜ ਕੱਲ੍ਹ ਤੇ ਮੋਬਾਈਲ ਤੇ ਕਈ ਕੁਝ ਹੁੰਦਾ, ਉਦੋਂ ਚਿੱਠੀਆਂ ਪੱਤਰ ਲਿਖਦੇ ਹੁੰਦੇ ਸੀ ਖੰਭਾਂ ਦੇ ਨਾਲ, ਖੰਭ ਦੇ ਨਾਲ ਲਿਖਿਆ ਜਾਂਦਾ ਹੁੰਦਾ ਸੀ। ਡੇਰਿਆਂ ਨੂੰ ਚਿੱਠੀਆਂ ਲਿਖਵਾ ਕੇ ਭੇਜ ਦਿੱਤੀਆਂ ਕਿ ਕਬੀਰ ਭਗਤ ਜੀ ਬਹੁਤ ਵੱਡਾ ਭੰਡਾਰਾ ਕਰ ਰਹੇ ਹਨ। ਸਭਨਾਂ ਨੂੰ ਕਬੀਰ ਸਾਹਿਬ ਜੀ ਵੱਲੋਂ ਸੱਦੇ ਆਪ ਹੀ ਲਿਖ ਕੇ ਭਿਜਵਾ ਦਿੱਤੇ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਉਹਨਾਂ ਦੁਸ਼ਟਾਂ ਦਾ ਭਾਵ ਸੀ ਕਿ ਭਗਤ ਕਬੀਰ ਜੀ ਮਹਾਤਮਾ ਦੀ ਅੰਨ ਬਸਤਰਾਂ ਆਦਿ ਨਾਲ ਸੇਵਾ ਨਹੀਂ ਕਰ ਸਕਦੇ, ਉਹਦੇ ਘਰ ਗਰੀਬੀ ਸੀ, ਇਸ ਕਰਕੇ ਇਹਦੀ ਬੇਅਦਬੀ ਹੋਵੇਗੀ ਤੇ ਸਾਡੀ ਸੋਭਾ ਹੋਵੇਗੀ, ਜਿਸ ਕਰਕੇ ਭਗਤ ਕਬੀਰ ਜੀ ਦੀ ਬੇਅਦਬੀ ਹੋਵੇਗੀ। ਚਿੱਠੀਆਂ ਅਨੁਸਾਰ ਮਿੱਥੇ ਦਿਨ ਹਜ਼ਾਰਾਂ ਸਾਧੂਆਂ ਮਹਾਤਮਾ ਸੰਤ ਸੋਫੇ ਨਗਾਰੇ ਨਰਸਿੰਘੇ ਵਜਾਉਂਦੇ ਕਬੀਰ ਜੀ ਦੇ ਆਸ਼ਰਮ ਲੱਗੇ ਆ ਕੇ ਡੇਰੇ ਲਗਾ ਲੈ ਬੈਠੇ। ਕਾਸ਼ੀ ਵਿੱਚ ਮਹਾਤਮਾ ਦੀ ਰੌਣਕ ਨਾਲ ਗਹਿਰਾ ਗਹਿਰਾ ਗਹਿਰੀ ਹੋਣ ਲੱਗੀ। ਜਦੋਂ ਭਗਤ ਕਬੀਰ ਜੀ ਨੂੰ ਪਤਾ ਲੱਗਾ ਕਿ ਸਭ ਮਹਾਤਮਾ ਮੇਰੇ ਘਰ ਇਖਰਾਲੂਆਂ ਨੇ, ਈਰਖਾ ਬੱਜੀਆਂ ਨੇ ਵੱਲੋਂ ਪੱਤਰ ਪਾ ਕੇ ਸਦਵਾਏ ਹਨ, ਪਰ ਮੈਂ ਇਹਨਾਂ ਦੀ ਸੇਵਾ ਨਹੀਂ ਕਰ ਸਕਦਾ। ਭਗਤ ਕਬੀਰ ਜੀ ਘਰ ਛੱਡ ਕੇ ਜੰਗਲ ਵਿੱਚ ਜਾ ਛੁਪੇ। ਜੰਗਲ ਵਿੱਚ ਲੁਕੇ, ਘਰ ਤੇ ਮੇਰੇ ਕੁਝ ਵੀ ਨਹੀਂ, ਐਨੇ ਸਾਧੂ ਆ ਜਾਣੇ ਆ ਤੇ ਆਪਾਂ ਪਹਿਲਾਂ ਹੀ ਚੱਲ ਜੀਏ। ਤੇ ਜੰਗਲ ਵਿੱਚ ਜਾ ਛੁਪੇ। ਅਗਿਆਨਤਵਾਨ ਪੁਰਸ਼ ਆਪੋ ਵਿੱਚ ਵਿਚਾਰਨ ਲੱਗੇ ਕਿ ਵੇਖੀਏ ਇਸ ਸਮੇਂ ਭਗਤ ਜੀ ਦੀ ਲਾਜ ਭਗਵਾਨ ਜੀ ਕਿਵੇਂ ਰੱਖਦੇ ਹਨ। ਅੰਤਰਜਾਮੀ ਪ੍ਰਭੂ ਜੀ ਨੇ ਭਗਤ ਕਬੀਰ ਜੀ ਦੀ ਪੁੱਤ ਪੱਤ ਪੱਤ ਰੱਖਣ ਵਾਸਤੇ ਇੱਕ ਰੂਪ ਭਗਤ ਜੀ ਦਾ ਅਤੇ ਇੱਕ ਰੂਪ ਸੇਠ ਦਾ ਧਾਰਨ ਕਰ ਲਿਆ। ਅਨੇਕਾਂ ਪਦਾਰਥ ਦੇ ਗੱਡੇ, ਉਦੋਂ ਗੱਡਿਆਂ ਤੇ ਚੀਜ਼ ਆਉਂਦੀ ਹੁੰਦੀ ਸੀ। ਗੱਡਾ ਜਿਹਦੇ ਘਰ ਹੁੰਦਾ ਸੀ ਬੜੀ ਬੱਲੇ ਬੱਲੇ ਹੁੰਦੀ ਸੀ। ਜਿਹਦੇ ਘਰ ਗੱਡਾ ਆ ਜਾਂਦਾ ਸੀ ਦੋ ਬੌਲਦਾਂ ਵਾਲਾ, ਉਹਦੀ ਜੈ ਜੈਕਾਰ ਹੋ ਜਾਂਦੀ ਵੀ ਇਹਦੇ ਕੋ ਇਹ ਸਮੁੰਦਰੀ ਜਹਾਜ਼ ਤੋਂ ਵੀ ਤਾਂ ਹੋ ਜਾਂਦੀ ਸੀ ਗੱਲ। ਗੱਡੇ ਭਗਵਾਨ ਜੀ ਦੇ ਹੁਕਮ ਤੇ ਅੰਦਰ ਆ ਪੁੱਜੇ। ਲੰਗਰ ਪਕਵਾਨ ਪੱਕਣੇ ਆਰੰਭ ਹੋ ਗਏ। ਥਾਂ ਥਾਂ ਤੇ ਚੰਡੋਏ ਕਨਾਤਾਂ ਤਾਲ ਲਾ ਦਿੱਤੀਆਂ ਗਈਆਂ। ਮਨਮਲ ਮਖਮਲ ਦੇ ਹੋਰ ਅਨੇਕਾਂ ਬਸਤਰ ਵਿਛਾ ਦਿੱਤੇ। ਉਹ ਬਸਤਰ ਵਿਛਾਏ ਜਿੱਥੇ ਕਿਸੇ ਨੇ ਕਦੀ ਵਿਛਾਏ ਨਹੀਂ, ਵੇਖੇ ਨਹੀਂ। ਅਨੇਕਾਂ ਤੰਬੂ ਲੱਗ ਲੱਗ ਦਿੱਤੇ। ਨਾਨਾ ਪ੍ਰਕਾਰ ਦੇ ਦੀਆਂ ਮਠਿਆਈਆਂ ਵੀ ਤਿਆਰ ਹੋਣ ਲੱਗ ਪਈਆਂ। ਸਭ ਡੇਰਿਆਂ ਵਿੱਚੋਂ ਅਦਬ ਸਤਿਕਾਰ ਨਾਲ ਮਹਾਤਮਾ ਨੂੰ ਸੱਦ ਕੇ ਉਤਾਰਾ ਦਿੱਤਾ ਗਿਆ। ਹਰ ਇੱਕ ਮਹਾਤਮਾ ਦੀ ਸੇਵਾ ਵਾਸਤੇ ਦੋ ਦੋ ਇਨਸਾਨ, ਦੋ ਦੋ ਬੰਦੇ ਲਾ ਦਿੱਤੇ। ਆਪ ਭਗਵਾਨ ਜੀ ਸੇਠ ਸਰੂਪ ਵਿੱਚ ਸਿਰ ਤੇ ਸੁੰਦਰ ਚੀਰਾ ਬੰਨ੍ਹ ਕੇ ਸਾਰੇ ਸਾਰੇ ਪੰਡਾਲ ਵਿੱਚ ਕੰਨਾਂ ਵਿੱਚ ਕੁੰਡਲ, ਪੈਰਾਂ ਵਿੱਚ ਚੰਦਨ ਦੀਆਂ ਖੜਾਵਾਂ ਖੜਾਵਾਂ ਪਹਿਨ ਕੇ ਪਹਿਨ ਕੇ ਕਬੀਰ, ਜਿਹੜਾ ਸਰੂਪ ਵੀ ਭਗਵਾਨ ਸੀ ਨੇ ਹੀ ਧਾਰਨ ਕੀਤਾ ਸੀ ਜੀ ਦਾ ਹੱਥ ਹੱਥ ਵਿੱਚ ਹਰ ਇੱਕ ਮਹਾਤਮਾ ਪਾਸ ਸੇਵਾ ਟਹਿਲ ਪੁੱਛਦੇ ਹੋਏ ਸਭ ਦੇ ਹਿਰਦੇ ਕੇਵਲ ਫੁੱਲ ਵਾਂਝੂ ਖਿੜ ਗਏ। ਸਭ ਸਾਧ ਸੰਤ, ਊਚ ਨੀਚ, ਇਸਤਰੀ ਪੁਰਸ਼ ਪ੍ਰਭੂ ਜੀ ਦੇ ਸੇਠ ਸਰੂਪ ਵਿੱਚ ਦਰਸ਼ਨ ਕਰਦੇ ਕੁਰਬਾਨ ਹੁੰਦੇ ਜਾਣ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਦੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਭੰਡਾਰੇ ਦਾ ਤਿਉਹਾਰ ਚੱਲਦਾ ਰਹਾ। ਸਭ ਮਹਾਤਮਾ ਦੀ ਸੇਵਾ ਚਾਵਾਂ ਨਾਲ ਕੀਤੀ ਗਈ। ਕੋਈ ਟੋਟ ਨਾ ਆਵਰੀ, ਕਿਉਂਕਿ ਪ੍ਰਭੂ ਜੀ ਆਪ ਆਏ ਹੋਏ ਸਨ। ਸਭ ਮਹਾਤਮਾ ਅਬਮਾਤਮਾ ਗਰੀਬ ਗੁਰਬੇ ਨੇ ਇਸ ਰੱਬੀ ਚਮਤਕਾਰ ਦਾ ਆਨੰਦ ਮਾਣਿਆ। ਅਟੁੱਟ ਭੰਡਾਰੇ ਵਰਤੇ। ਵਿਦਾਨਗੀ ਵੇਲੇ ਹਰ ਇੱਕ ਮਹਾਤਮਾ ਨੂੰ ਪੰਜ ਪੰਜ ਸੇਰ ਲੱਡੂ ਤੇ ਦੋ ਦੋ ਬਰਫੀ ਦੀਆਂ ਥਾਲੀਆਂ ਵੰਡੀਆਂ। ਜਮਾਤਾਂ ਦੇ ਮੁਖੀ ਮਹਾਤਮਾ ਨੂੰ ਮਨ ਬਾਛਿਤ ਪਦਾਰਥ ਦਿੱਤੇ। ਕਾਸ਼ੀ ਨਗਰ ਦੇ ਸਭ ਕਾਸ਼ੀ ਨਗਰ ਦੇ ਸਭ ਨਰ ਨਾਰੀ ਧੰਨ ਕਬੀਰ ਧੰਨ ਕਬੀਰ ਪੁਕਾਰਨ ਲੱਗੇ ਤੇ ਜਾਂਦੇ ਹੋਏ ਰਸਤੇ 'ਚ ਧੰਨ ਕਬੀਰ ਧੰਨ ਕਬੀਰ ਕਰਦੇ ਹੋਏ। ਦੁਸ਼ਟ ਸਭਾ ਸੋਚਣ ਲੱਗੀ, ਦੁਸ਼ਟ ਸਭਾ ਸਾਰੀ ਸੋਚਣ ਲੱਗੀ ਕਿ ਇਹ ਸੇਠ ਕਿੱਥੋਂ ਆ ਗਿਆ ਏ। ਉਹਨਾਂ ਹੋਰ ਇੱਕ ਸਾਜ਼ਿਸ਼ ਰਚੀ ਕਿ ਸਾਰਿਆਂ ਨੇ ਮਹਾਤਮਾ ਵਾਲੇ ਬਸਤਰ ਬਸਤਰ ਪਹਿਨ ਕੇ ਹੋਰ ਵਿਉਂਤ ਰਚੀ। ਸਾਰਿਆਂ ਨੇ ਮਹਾਤਮਾ ਵਾਲੇ ਬਸਤਰ ਪਹਿਨ ਕੇ ਪਹਿਨ ਲਏ ਅਤੇ ਸੇਠ ਦੀ ਪਾਸ ਪੁੱਜ ਕੇ ਬੇਨਤੀ ਕਰਨ ਲੱਗੇ ਕਿ ਸਾਨੂੰ ਆਪ ਜੀ ਦੀ ਮਿਹਰ ਨਾਲ ਪਦਾਰਥ ਮਿਲ ਗਏ ਹਨ, ਪਰ ਅਸੀਂ ਸਾਡੀ ਧੂੜੀ ਪੁਸ਼ਕਾ ਪੁਸ਼ਕਤ ਨਹੀਂ ਹੋਈ, ਸਾਡੀ ਮਨੋਕਾਮਨਾ ਪੂਰੀ ਨਹੀਂ। ਜੇਕਰ ਸਾਡੀ ਧੂੜੀ ਪੁਸ਼ਪਾਵਕਤ ਹੋ ਜਾਈ ਤਾਂ ਆਪ ਜੀ ਦਾ ਰਸ ਜਸ ਗਾਵਾਂਗੇ। ਭਗਵਾਨ ਜੀ ਨੇ ਮੂੰਹ ਮੰਗੀ ਸਮੱਗਰੀ ਦਿੱਤੀ, ਜੋ ਉਹਨਾਂ ਮੰਗਿਆ ਉਹ ਤੋਂ ਵੱਧ ਦਿੱਤਾ। ਨੇਕ ਪੁਰਸ਼ ਇਹ ਖੇਡ ਵੇਖ ਕੇ ਪ੍ਰਸੰਨ ਹੋਏ, ਪਰ ਦੁਸ਼ਟ ਟੋਲੀ ਮਨ ਮਨ ਹੀ ਵਿੱਚ ਮਨ ਸ਼ਰਮਿੰਦੀ ਦੇ ਮਾਰੇ ਖਿਸਕਣ ਲੱਗੀ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਜਦ ਰਸਤਿਆਂ ਵਿੱਚ ਲੰਘਦੇ ਜਾ ਰਹੇ ਲੋਕਾਂ ਨੇ ਮੂੰਹੋਂ ਧੰਨ ਕਬੀਰ ਧੰਨ ਕਬੀਰ, ਭਗਤ ਕਬੀਰ ਜੀ ਦੇ ਧੰਨ ਕਬੀਰ ਧੰਨ ਕਬੀਰ ਆਵਾਜ਼ਾਂ ਸੁਣੀਆਂ, ਤਦ ਜੰਗਲ ਵਿੱਚੋਂ ਭਗਤ ਕਬੀਰ ਜੀ ਵੀ ਆਪਣੇ ਘਰ ਪੁੱਜੇ। ਉਹਨਾਂ ਨੂੰ ਉਹਨਾਂ ਉਹ ਮਿਲੇ। ਉਹ ਕਹਿੰਦੇ, ਕੀ ਗੱਲ ਆ, ਧੰਨ ਕਬੀਰ ਧੰਨ ਕਬੀਰ ਕਰਦੇ ਜਾਂਦੇ? ਆਂਦਾ, ਭਾਈ ਸਾਹਿਬ ਤੁਸੀਂ ਇੱਥੇ ਕੀ ਕਰਦੇ ਜੇ? ਜਾਓ ਕਬੀਰ ਸਾਹਿਬ ਦੇ ਘਰ, ਨਾਲੇ ਜਲ ਪਾਣੀ ਛਕੋ ਤੇ ਨਾਲੇ ਬਸਤਰ ਲਓ। ਧੰਨ ਕਬੀਰ ਧੰਨ ਕਬੀਰ ਕਰਦੇ ਤੁਰੇ ਜਾਂਦੇ ਤੇ ਕਬੀਰ ਸਾਹਿਬ ਘਰ ਪੁੱਜੇ। ਸੇਠ ਇੱਕ ਸੇਠ ਸਰੂਪ ਵਿੱਚ ਭਗਵਾਨ ਜੀ ਨੇ ਭਗਤ ਕਬੀਰ ਜੀ ਦਾ ਭਗਤ ਕਬੀਰ ਜੀ ਨੂੰ ਜੱਫੀ ਵਿੱਚ ਲੈ ਲਿਆ ਤੇ ਅਤੇ ਪਿਆਰ ਨਾਲ ਆਸ਼ੀਰਵਾਦ ਦੇ ਕੇ ਅਲੋਪ ਹੋ ਗਏ। ਕਹਿੰਦੇ, ਭਾਈ ਸਾਹਿਬ ਆਪਣੀ ਡਿਊਟੀ ਸਾਂਭੋ, ਅਸੀਂ ਤੁਹਾਡੀ ਡਿਊਟੀ ਸਵੇਰ ਦੀ ਕੀਤੀ ਆ ਤੇ ਆਪਣੀ ਆਣ ਕੇ ਡਿਊਟੀ ਸਾਂਭੋ। ਤੇ ਆਸ਼ੀਰਵਾਦ ਦਿੰਦੇ ਆਪ ਲੋਪ ਹੋ ਗਏ ਤੇ ਭਗਤ ਕਬੀਰ ਜੀ ਦਾ ਜਸ ਸੰਸਾਰ ਵਿੱਚ ਫੈਲ ਗਿਆ। ਆਪਣੀ ਪ੍ਰਸ਼ੰਸਾ ਹੁੰਦੀ ਵੇਖ ਕੇ ਭਗਤ ਕਬੀਰ ਜੀ ਫਰਮਾਉਂਦੇ ਹਨ, ਕਬੀਰ ਨਾ ਹਮ ਕੀਆ ਨਾ ਕਰ ਸਕੇਂਗੇ, ਨਾ ਕਰ ਸਕੇ ਸਰੀਰ। ਕਿਆ ਜਾਣਾ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਕਬੀਰ ਨਾ ਹਮ ਕੀਆ ਨਾ ਕਰ ਸਕੇ, ਨਾ ਕਰ ਸਕੇ ਸਰੀਰ। ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ। ਉਹਨਾਂ ਨੇ ਜਿਹੜੇ ਈਰਖਾ ਵਾਲੇ ਟੋਲੇ ਸੀ, ਉਹਨਾਂ ਨੂੰ ਬੜੀ ਹੈਰਾਨਗੀ ਹੋਈ ਵੀ ਘਰ ਵਿੱਚ ਤੇ ਕੁਝ ਵੀ ਨਹੀਂ ਸੀ, ਅਸੀਂ ਤੇ ਬੇਅਦਬੀ ਕਰਾਉਣੀ ਤੇ ਤੇ ਹੋਰ ਹੀ ਕੁਝ ਬਣ ਗਿਆ। ਇਹ ਸੇਠ ਪਤਾ ਨਹੀਂ ਕਿੱਥੋਂ ਆ ਗਿਆ, ਜੋ ਮੰਗਦੇ ਹਾਂ ਸੋ ਹੀ ਦਿੱਤਾ, ਪਰ ਇੰਨਾ ਸਮਾਨ ਉਹਦੇ ਘਰ ਹੈ ਨਹੀਂ, ਪਤਾ ਨਹੀਂ ਇੰਨਾ ਸਮਾਨ ਆ ਕਿੱਥੋਂ ਗਿਆ, ਇਹ ਸਮਝ ਨਹੀਂ ਆਈ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ, ਅਵਲ ਅੱਲਾ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, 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 ਕੁਦਰਤ ਕੇ ਸਭ ਬੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।